ਅਰਜ਼ ਕਰਨ ਦਾ ਫਰਜ਼ ਏ ਸਾਹਿਬ ਮੇਰੇ, ਅਰਜ਼ ਕਰਨ ਦਾ ਫਰਜ਼ ਏ ਸਾਹਿਬ ਮੇਰੇ, ਰੱਖ ਜਗਤ ਜਲੰਦਾ ਕਲਿਆਣ ਹੋਵੇ। ਨਫ਼ਰਤ ਨਿੰਦਿਆ ਕਰੇ ਨਾ ਕੋਈ ਇੱਥੇ, ਇੱਥੇ ਹਰ ਪ੍ਰੇਮੀ ਇਨਸਾਨ ਹੋਵੇ। ਨਾ ਕੋ ਦਿਸੇ ਬੇਗਾਨਾ, ਨਾ ਦਿਸੇ ਵੈਰੀ, ਦਿਸਦਾ ਸਾਰਿਆਂ ਵਿੱਚ ਭਗਵਾਨ ਹੋਵੇ। ਝਗੜਾ ਝੇੜਾ ਫਿਰ ਕਰੂਗਾ ਭੀਮ ਕਿਹੜਾ, ਤੇਰੇ ਏਕ ਹੀ ਹੋਣ ਦਾ ਗਿਆਨ ਹੋਵੇ, ਤੇਰੇ ਏਕ ਹੀ ਹੋਣ ਦਾ ਗਿਆਨ ਹੋਵੇ।
ਗੁਰ ਮਿਲਿਆ, ਪਰਮੇਸ਼ਰ ਮਿਲਿਆ, ਮੇਰੇ ਗਮ ਨਾ ਰਹਿ ਗਏ ਬਾਕੀ। ਬੂਹੇ ਖੋਲ੍ਹ ਬਹਿਸ਼ਤਾਂ ਵਾਲੇ, ਬੰਦ ਕਰ ਦੇ ਗਮਾਂ ਵਾਲੀ ਤਾਕੀ। ਮੱਕੇ ਗਿਆ ਇੱਟਾਂ ਵੇਖੀਆਂ, ਗੰਗਾ ਗਿਆ ਤਾਂ ਪਾਣੀ। ਬੁੱਲ੍ਹੇ ਸ਼ਾਹ ਰੱਬ ਅੰਦਰੋਂ ਪਾਇਆ, ਮੇਰੀ ਮੁੱਕ ਗਈ ਆਉਣੀ ਜਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਵਿਤਾ ਸਰਵਣ ਕਰੋ ਕਿ ਜਨਮ ਸਵਾਰੇ ਕੋਈ ਸ਼ਬਦ ਬਗੈਰ ਨਾ। ਕਿ ਐ ਪ੍ਰਾਣੀ, ਐ ਬੰਦੇ, ਤੂੰ ਆਇਆ ਤਾਂ ਬੰਦਗੀ ਕਰਨ ਸੀ, ਰਾਮ ਰਾਮ ਕਰਨ ਸੀ, ਪਰ ਰਾਮ ਰਾਮ ਦੀ ਜਗ੍ਹਾ ਤੇ ਕਰਨ ਲੱਗ ਪਿਆ ਮਾਇਆ ਮਾਇਆ। ਵੱਡਿਆ ਚਤਰ ਚਲਾਕਾ, ਤੂੰ ਮਾਇਆ ਠਗਣੀ ਨੇ ਠੱਗ ਲਿਆ। ਮਾਇਆ ਕੇ ਦੀਵਾਨੇ ਪ੍ਰਾਣੀ ਝੂਠ ਠਗੌਰੀ ਪਾਈ। ਬੰਦਾ ਅਣਜਾਣਪਣੇ 'ਚ ਜਨਮ ਵਿਗਾੜ ਬੈਠਦਾ ਹੈ, ਪਰ ਪੰਚਮ ਪਾਤਸ਼ਾਹ ਭਰੋਸਾ ਦਿੰਦੇ ਆ, ਧੀਰਜ ਦਿੰਦੇ ਆ, ਇਲਾਜ ਵੀ ਦੱਸਦੇ ਆ ਕਿ ਭੋਲਿਆ, ਜੇ ਵਿਗੜਿਆ ਜਨਮ ਸੰਵਾਰਨਾ ਤਾਂ ਸੰਤਾਂ ਦੀ ਸ਼ਰਨ ਪੈ ਜਾ, ਸ਼ਬਦ ਨਾਲ ਜੁੜ ਜਾ। ਭਗਵਾਨ ਬੜੇ ਕਿਰਪਾਲੂ ਨੇ, ਆਪੇ ਕਿਰਪਾ ਕਰਨਗੇ। ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਭਏ ਨਿਹਾਲ। ਦੇਖੋ, ਅਜਾਮਲ ਕੈਸਾ ਪਾਪੀ ਸੀ, ਸ਼ਬਦ ਨਾਲ ਜੁੜ ਗਿਆ, ਜਨਮ ਸੰਵਰ ਗਿਆ। ਬਾਲਮੀਕ ਕੈਸਾ ਡਾਕੂ ਸੀ, ਸ਼ਬਦ ਨਾਲ ਜੁੜ ਗਿਆ, ਜਨਮ ਸੰਵਰ ਗਿਆ। ਗਨਕਾ ਕੈਸੀ ਵਿਭਚਾਰਨੀ ਸੀ, ਸ਼ਬਦ ਨਾਲ ਜੁੜ ਗਈ, ਜਨਮ ਸੰਵਰ ਗਿਆ। ਸੱਜਣ ਕੈਸਾ ਠੱਗ ਸੀ, ਸ਼ਬਦ ਨਾਲ ਜੁੜ ਗਿਆ, ਜਨਮ ਸੰਵਰ ਗਿਆ। ਲਓ, ਜਨਮ ਸਵਾਰੇ ਕੋਈ ਸ਼ਬਦ ਬਗੈਰ ਨਾ, ਕਵਿਤਾ ਇਉਂ ਪੇਸ਼ ਹੈ ਜੀ।
ਚਤਰ ਚਲਾਕ ਬੰਦੇ, ਚਤਰ ਚਲਾਕ ਬੰਦੇ, ਬੰਦਗੀ ਤੋਂ ਰਹਿ ਰਿਹਾ। ਸਤਨਾਮ ਰਾਮ ਦੀ ਥਾਂ ਮਾਇਆ ਮਾਇਆ ਕਹਿ ਰਿਹਾ। ਸਤਨਾਮ ਰਾਮ ਦੀ ਥਾਂ
ਆਸ ਵਿਸ਼ਵਾਸ ਜੀਹਤੇ, ਆਸ ਵਿਸ਼ਵਾਸ ਜੀਹਤੇ ਕਿਸੇ ਨੇ ਨੀ ਠਹਿਰਨਾ, ਜਨਮ ਸਵਾਰੇ ਕੋਈ ਸ਼ਬਦ ਬਗੈਰ ਨਾ, ਜਨਮ ਸਵਾਰੇ ਕੋਈ।
ਸੰਤਾਂ ਨੂੰ ਬਣਾ ਕੇ ਤੋਰਿਆ ਕੁੰਜੀ ਮੁਖਤਿਆਰ ਜੋ, ਹੋਰ ਨਾ ਕਿਸੇ ਤੋਂ ਖੁੱਲ੍ਹੇ ਦਸਵਾਂ ਦੁਆਰ ਜੋ, ਹੋਰ ਨਾ ਕਿਸੇ ਤੋਂ ਖੁੱਲ੍ਹੇ।
ਦਸਵੇਂ ਦੁਆਰ ਦੀ ਕਰਾਉਂਦਾ ਕੋਈ ਸੈਰ ਨਾ, ਜਨਮ ਸਵਾਰੇ ਕੋਈ ਸ਼ਬਦ ਬਗੈਰ ਨਾ, ਜਨਮ ਸਵਾਰੇ ਕੋਈ।
ਹੋ ਕੌਰੂ ਤੇ ਸੱਜਣ ਠੱਗ ਸ਼ਬਦ ਕਮਾ ਗਏ, ਜਮ ਨਗਰੀ ਨੂੰ ਜਾਂਦੇ ਸੱਚਖੰਡ ਪਾ ਗਏ, ਜਮ ਨਗਰੀ ਨੂੰ ਜਾਂਦੇ।
ਓ ਗੁਰੂ ਦੇ ਸ਼ਬਦ ਬਾਝੋਂ ਕਿਸੇ ਦੀ ਵੀ ਖੈਰ ਨਾ, ਜਨਮ ਸਵਾਰੇ ਕੋਈ ਸ਼ਬਦ ਬਗੈਰ ਨਾ, ਜਨਮ ਸਵਾਰੇ ਕੋਈ।
ਜਿਉਣ ਦੀ ਜੁਗਤ ਦੱਸੇ ਮੁਰਸ਼ਦ ਕਾਮਲ, ਸ਼ਬਦ ਨਰਾਇਣ ਦੇ ਕੇ ਤਰਤਾ ਅਜਾਮਲ, ਸ਼ਬਦ ਨਰਾਇਣ ਦੇ ਕੇ।
ਹੋ ਲੱਗ ਸੇਵਾ ਸਾਧੂਆਂ ਦੀ ਨਹੀਂ ਤੂੰ ਨੀ ਤੈਰਨਾ, ਜਨਮ ਸਵਾਰੇ ਕੋਈ ਸੰਤਾਂ ਬਗੈਰ ਨਾ, ਜਨਮ ਸਵਾਰੇ ਕੋਈ।
ਡਾਕੂ ਬਾਲਮੀਕ ਮਹਾ ਰਿਸ਼ੀ ਸੀ ਬਣਾ ਲਿਆ, ਸੰਤਾਂ ਨੇ ਸ਼ਬਦ ਜਾਦੂ ਗਨਕਾ ਤੇ ਪਾ ਲਿਆ, ਸੰਤਾਂ ਨੇ ਸ਼ਬਦ ਜਾਦੂ।
ਓ ਵਿਸ਼ਿਆਂ ਵਿਕਾਰਾਂ ਵਾਲੀ, ਵਿਸ਼ਿਆਂ ਵਿਕਾਰਾਂ ਵਾਲੀ ਛੱਡੀ ਭੋਰਾ ਜ਼ਹਿਰ ਨਾ, ਜਨਮ ਸਵਾਰੇ ਕੋਈ ਸੰਤਾਂ ਬਗੈਰ ਨਾ, ਜਨਮ ਸਵਾਰੇ ਤੇਰਾ।
ਹੋ ਸੁਣਿਆ ਸ਼ਬਦ ਮਿੱਠਾ ਸੱਧਨੇ ਕਸਾਈ ਨੇ, ਬੱਕਰੇ ਚੋਂ ਰਾਮ ਡਿੱਠਾ ਸੱਧਨੇ ਕਸਾਈ ਨੇ, ਬੱਕਰੇ ਚੋਂ ਰਾਮ ਡਿੱਠਾ।
ਇੱਕੋ ਨੂਰ ਦਿਸਦਾ ਏ, ਇੱਕੋ ਨੂਰ ਦਿਸਦਾ ਏ, ਦਿਸੇ ਕੋਈ ਗੈਰ ਨਾ, ਜਨਮ ਸਵਾਰੇ ਕੋਈ ਸ਼ਬਦ ਬਗੈਰ ਨਾ, ਜਨਮ ਸਵਾਰੇ ਕੋਈ।
ਕਰਦਾ ਨਿਪਾਕ ਬੰਦਾ ਸਾਧੂਆਂ ਦੀ ਨਿੰਦਾ ਜੋ, ਘਾਣੀ ਚੋਂ ਧਰਮ ਰਾਏ ਕੋਹਲੂ ਵਿੱਚ ਦਿੰਦਾ ਜੋ, ਘਾਣੀ ਚੋਂ ਧਰਮ ਰਾਏ।
ਓ ਸਾਧੂਆਂ ਦਾ ਭੇਮ ਕਰੇ, ਕਰ ਕਦੇ
ਨਾ
ਜਨਮ ਸੰਵਾਰੇ ਕੋਈ, ਸਾਧੂਆਂ ਬਗੈਰ ਨਾ ਜਨਮ ਸਵਾਰੇ ਕੋਈ।
ਹੋ ਸੰਤਾਂ ਦੀ ਧੂੜ ਤਾਈਂ ਗੰਗਾ ਜਲ ਜਾਣ ਲੈ, ਚਰਨ ਧੋਏ ਧੋਏ ਪੀ ਲੈ, ਕਰ ਇਸ਼ਨਾਨ ਲੈ, ਚਰਨ ਧੋਏ ਧੋਏ ਪੀ ਲੈ।
ਓ ਮੌੜਾਂ ਨਗਰੀ ਚ ਰਹਿਣਾ, ਮੌੜਾਂ ਨਗਰੀ ਚ ਰਹਿਣਾ,
ਸਦਾ ਭੀਮ ਸ਼ਹਿਰ ਨਾ, ਜਨਮ ਸਵਾਰੇ ਕੋਈ ਸ਼ਬਦ ਬਗੈਰ ਨਾ, ਜਨਮ ਸਵਾਰੇ ਕੋਈ।
ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।